ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਹਰਮਨ ਪੂਰੇ 7 ਸਾਲਾਂ ਬਾਅਦ ਅੱਜ ਕੈਨੇਡਾ ਤੋਂ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਪਰਿਵਾਰ ਦਾ ਖਾਣਾ ਉਸਦੀ ਪਤਨੀ ਵੀਰਪਾਲ ਇਕੱਲੀ ਹੀ ਬਣਾ ਰਹੀ ਸੀ। ਉਸਦੀਆਂ ਭਾਬੀਆਂ ਅਤੇ ਉਸਦੀਆਂ ਭੈਣਾਂ ਵੀਰਪਾਲ ਦੀ ਕਿਸੇ ਵੀ ਕੰਮ ਵਿੱਚ ਮਦਦ ਨਹੀਂ ਕਰ ਰਹੀਆਂ। ਉਹ ਸਾਰੀਆਂ ਇਕੱਠੀਆਂ ਬੈਠ ਕੇ ਖਾਣਾ ਖਾ ਰਹੀਆਂ ਸਨ ਤੇ ਗੱਲਾਂ ਕਰ ਰਹੀਆਂ ਸਨ। ਵੀਰਪਾਲ ਵਿਚਾਰੀ ਇਕੱਲੀ ਬੈਠੀ ਉਹਨਾਂ ਦੇ ਮੂੰਹ ਵੱਲ ਦੇਖ ਰਹੀ ਸੀ। ਘਰ ਵਾਲਿਆਂ ਦਾ ਇਹ ਵਿਵਹਾਰ ਦੇਖ ਕੇ ਹਰਮਨ ਬਹੁਤ ਪਰੇਸ਼ਾਨ ਹੋ ਗਿਆ ਤੇ ਉਹ ਸਮਝ ਗਿਆ ਕਿ ਉਸਦੀ ਪਤਨੀ ਚੁੱਪਚਾਪ ਕਿਉਂ ਰਹਿਣ ਲੱਗ ਗਈ ਹੈ। ਇੱਕ ਤਾਂ ਘਰ ਵਿੱਚ ਰਿਸ਼ਤੇਦਾਰ ਆਏ ਹੋਏ ਸੀ ਤਾਂ ਹਰਮਨ ਨੇ ਸਾਰਿਆਂ ਦੇ ਸਾਹਮਣੇ ਆਪਣੀ ਘਰਵਾਲੀ ਨਾਲ ਜੋ ਕੀਤਾ ਉਹ ਦੇਖ ਕੇ ਸਾਰੇ ਹੈਰਾਨ ਰਹਿ ਗਏ, ਕਿਉਂਕਿ ਹਰਮਨ ਨੂੰ ਇਹ ਗੱਲ ਚੰਗੀ ਤਰ੍ਹਾਂ ਯਾਦ ਸੀ ਕਿ ਜਦੋਂ ਉਹ 7 ਸਾਲਾਂ ਬਾਅਦ ਵਾਪਸ ਆਇਆ ਸੀ ਤਾਂ ਏਅਰਪੋਰਟ ਤੇ ਘਰ ਦਾ ਹਰ ਇੱਕ ਮੈਂਬਰ ਉਸਨੂੰ ਲੈਣ ਗਿਆ ਸੀ, ਜਿਸ ਵਿੱਚ ਉਸਦਾ ਮੁੰਡਾ ਫਤਿਹ ਵੀ ਸੀ, ਪਰ ਉਸਦੀਆਂ ਅੱਖਾਂ ਤਾਂ ਆਪਣੀ ਪਤਨੀ ਵੀਰਪਾਲ ਨੂੰ ਲੱਭ ਰਹੀਆਂ ਸਨ। ਉਸਨੂੰ ਉੱਥੇ ਨਾ ਦੇਖ ਕੇ ਹਰਮਨ ਦਾ ਮਨ ਬੜਾ ਬੇਚੈਨ ਹੋਇਆ। ਫਿਰ ਹਰਮਨ ਆਪਣੇ ਘਰਦਿਆਂ ਨੂੰ ਮਿਲ ਕੇ ਅਤੇ ਆਪਣੇ ਬੱਚੇ ਫਤਿਹ ਨੂੰ ਗੋਦੀ ਵਿੱਚ ਚੁੱਕ ਲਿਆ ਤਾਂ ਉਹ ਰੋਣ ਲੱਗ ਪਿਆ। "ਹਰਮਨ, ਲਿਆ ਮੈਨੂੰ ਫੜਾ," ਭੈਣ ਦੀ ਆਵਾਜ਼ ਆਈ ਤਾਂ ਹਰਮਨ ਨੇ ਤੁਰੰਤ ਹੀ ਵੀਰਪਾਲ ਬਾਰੇ ਪੁੱਛ ਲਿਆ ਕਿ ਵੀਰਪਾਲ ਕਿਉਂ ਨਹੀਂ ਆਈ? "ਮੈਨੂੰ ਲੈਣ ਐਨੇ ਛੋਟੇ ਜਿਹੇ ਬੱਚੇ ਨੂੰ ਭੇਜ ਦਿੱਤਾ," ਉਸਦੀ ਭੈਣ ਨੇ ਕਿਹਾ। "ਹਰਮਨ, ਤੂੰ ਪਰੇਸ਼ਾਨ ਕਿਉਂ ਹੋ ਰਿਹਾ? ਉਹ ਘਰ ਵਿੱਚ ਸਾਰਿਆਂ ਲਈ ਖਾਣਾ ਬਣਾ ਰਹੀ ਹੈ। ਉਹ ਕਿਹੜਾ ਰੋਜ਼-ਰੋਜ਼ ਕੰਮ ਕਰਦੀ ਹੈ। ਅੱਜ ਸਾਰਿਆਂ ਲਈ ਉਹ ਖਾਣਾ ਬਣਾ ਰਹੀ ਹੈ ਕਿਉਂਕਿ ਸਾਰੇ ਤੈਨੂੰ ਮਿਲਣ ਆਏ ਹੋਏ ਹਨ।" ਆਪਣੀ ਭੈਣ ਦੀ ਗੱਲ ਸੁਣ ਕੇ ਹਰਮਨ ਚੁੱਪ ਕਰ ਗਿਆ। ਏਅਰਪੋਰਟ ਤੋਂ ਘਰ ਦਾ ਸਫ਼ਰ ਲਗਭਗ 3 ਕੁ ਘੰਟਿਆਂ ਦਾ ਸੀ। ਫਿਰ ਉਹ ਪੂਰੇ ਰਸਤੇ ਫਤਿਹ ਨਾਲ ਖੇਡਦਾ ਰਿਹਾ ਤੇ ਹੁਣ ਉਸਨੂੰ ਥੋੜ੍ਹਾ ਵਧੀਆ ਲੱਗ ਰਿਹਾ ਸੀ। ਪਰ ਉਸਦਾ ਮਨ ਬੜਾ ਉਦਾਸ ਸੀ। ਕਾਸ਼! ਵੀਰਪਾਲ ਵੀ ਆ ਜਾਂਦੀ। 7 ਸਾਲ ਹੋ ਗਏ ਉਸਨੂੰ ਦੇਖੇ ਹੋਏ, ਕੀ ਖਾਣਾ ਬਣਾਉਣਾ ਮੇਰੇ ਨਾਲੋਂ ਜ਼ਿਆਦਾ ਜ਼ਰੂਰੀ ਸੀ ਤੇ ਮੈਨੂੰ ਮਿਲਣਾ ਨਹੀਂ? ਹਰਮਨ ਦੇ ਦਿਮਾਗ ਵਿੱਚ ਅਜੀਬ ਜਿਹੇ ਸਵਾਲ ਉੱਠ ਰਹੇ ਸੀ। ਖੈਰ, ਜਦੋਂ ਉਹ ਘਰ ਪਹੁੰਚੇ ਤਾਂ ਗੱਡੀ ਦੀ ਆਵਾਜ਼ ਸੁਣ ਕੇ ਵੀਰਪਾਲ ਉਹਨਾਂ ਨੂੰ ਦੇਖਣ ਲਈ ਬਾਹਰ ਆਈ ਤੇ ਦੂਰੋਂ ਹੀ ਦੇਖਿਆ ਤਾਂ ਉਸਦਾ ਦਿਲ ਕੀਤਾ ਕਿ ਉਸਨੂੰ ਨੇੜੇ ਜਾ ਕੇ ਮਿਲੇ, ਪਰ ਨਹੀਂ, ਬਸ ਦੂਰੋਂ ਹੀ ਮੁਸਕਰਾ ਦਿੱਤਾ ਤੇ ਹਲਕੀ ਜਿਹੀ ਮੁਸਕਰਾਹਟ ਤੋਂ ਬਾਅਦ ਉਹ ਸਾਰਿਆਂ ਲਈ ਪਾਣੀ ਲੈਣ ਰਸੋਈ ਵਿੱਚ ਚਲੀ ਗਈ। ਸਾਰਾ ਦਿਨ ਮਹਿਮਾਨ ਆਉਂਦੇ ਜਾਂਦੇ ਰਹੇ। ਹਰਮਨ ਦੇ 7 ਸਾਲਾਂ ਬਾਅਦ ਵਾਪਸ ਆਉਣ ਨਾਲ ਘਰ ਵਾਲੇ ਬਹੁਤ ਖੁਸ਼ ਸਨ। ਹਰਮਨ ਦੇ ਦੋਸਤ ਵੀ ਉਸਨੂੰ ਮਿਲਣ ਆਏ, ਪਰ ਵੀਰਪਾਲ ਵਿਚਾਰੀ ਦਾ ਤਾਂ ਰਸੋਈ ਵਿੱਚ ਕੰਮ ਹੀ ਖ਼ਤਮ ਨਾ ਹੋਇਆ। ਕਦੇ ਕਿਸੇ ਲਈ ਚਾਹ ਬਣਾਉਂਦੀ ਤੇ ਕਦੇ ਕਿਸੇ ਲਈ ਖਾਣਾ ਬਣਾ ਕੇ ਦਿੰਦੀ। ਹਰਮਨ ਨੇ ਐਵੇਂ ਮਹਿਸੂਸ ਕੀਤਾ ਜਿਵੇਂ ਉਸਦੀ ਵੀਰਪਾਲ ਕਿਤੇ ਗੁੰਮ ਹੋ ਗਈ ਹੈ।
ਜਦੋਂ ਸ਼ਾਮ ਹੋਈ ਤਾਂ ਰਿਸ਼ਤੇਦਾਰਾਂ ਦਾ ਆਉਣਾ ਥੋੜ੍ਹਾ ਘੱਟ ਹੋਇਆ। ਸਾਰੇ ਖਾਣਾ ਖਾਣ ਵਿੱਚ ਰੁੱਝੇ ਹੋਏ ਸੀ। ਹਰਮਨ ਨੇ ਸੋਚਿਆ, ਇਹ ਚੰਗਾ ਮੌਕਾ ਹੈ, ਮੈਂ ਹੁਣ ਜਾ ਕੇ ਵੀਰਪਾਲ ਨਾਲ ਗੱਲ ਕਰਦਾ ਹਾਂ ਤੇ ਕੰਮ ਵਿੱਚ ਵੀ ਉਸਦੀ ਮਦਦ ਕਰ ਦਿੰਦਾ ਹਾਂ। ਉਹ ਅਜੇ ਉੱਠਿਆ ਹੀ ਸੀ ਕਿ ਉਸਦੀ ਮਾਂ ਨੇ ਆਵਾਜ਼ ਮਾਰੀ, "ਹਰਮਨ ਪੁੱਤ, ਆ ਮੇਰੇ ਕੋਲ ਬੈਠ।" ਉਸਨੇ ਕਿਹਾ, "ਵੀਰਪਾਲ ਨਾਲ ਕੋਈ ਗੱਲ ਕਰਨੀ ਸੀ।" "ਤੁਸੀਂ 2 ਮਿੰਟ ਰੁਕੋ, ਮੈਂ ਆ ਗਿਆ।" ਉਸਦੀ ਮਾਂ ਨੇ ਕਿਹਾ, "ਤੂੰ ਉਸਨੂੰ ਛੱਡ ਪੁੱਤ, ਇੱਥੇ ਬੈਠ ਮੇਰੇ ਕੋਲ, ਐਨੇ ਵਿੱਚ ਉਹ ਕੰਮ ਖ਼ਤਮ ਕਰਕੇ ਆਪੇ ਹੀ ਆ ਜਾਵੇਗੀ। ਵੈਸੇ ਵੀ ਕਿਹੜਾ ਕੋਈ ਜ਼ਿਆਦਾ ਕੰਮ ਕਰਦੀ ਆ, ਅੱਜ ਹੀ ਲੱਗੀ ਆ ਕੰਮ ਕਰਨ। ਉਸਨੂੰ ਕੰਮ ਕਰਨ ਦੇ।" ਹਰਮਨ ਆਪਣੀ ਮਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਵੀਰਪਾਲ ਬਾਰੇ ਇਹ ਗੱਲ ਦੂਜੀ ਵਾਰ ਸੁਣ ਰਿਹਾ ਸੀ। ਵੀਰਪਾਲ ਦੇ ਖ਼ਿਲਾਫ਼ ਕਿਤੇ ਨਾ ਕਿਤੇ ਉਸਦੇ ਦਿਲ ਵਿੱਚ ਵੀ ਤੂਫ਼ਾਨ ਉੱਠ ਖੜ੍ਹਿਆ ਸੀ ਕਿ ਸਵੇਰੇ ਭੈਣ ਨੇ ਵੀਰਪਾਲ ਦੇ ਕੰਮ ਨਾ ਕਰਨ ਬਾਰੇ ਕਿਹਾ ਤੇ ਨਾਲੇ ਉਸਦੀ ਮਾਂ ਵੀ ਵੀਰਪਾਲ ਦੀ ਬੁਰਾਈ ਕਰਨ ਲੱਗੀ ਹੈ। ਉਹ ਚੁੱਪਚਾਪ ਆਪਣੀ ਮਾਂ ਦੇ ਕੋਲ ਬੈਠ ਗਿਆ ਤੇ ਸੋਚਣ ਲੱਗਿਆ ਕਿ ਸ਼ਾਇਦ ਮਾਂ ਠੀਕ ਕਹਿ ਰਹੀ ਹੋਵੇਗੀ, ਆਖਿਰ ਉਹ ਮਾਂ ਹੈ, ਗ਼ਲਤ ਕਿਵੇਂ ਹੋ ਸਕਦੀ ਹੈ। ਰਾਤ ਨੂੰ ਜਦੋਂ ਸਾਰੇ ਸੌਣ ਲਈ ਚਲੇ ਗਏ ਤਾਂ ਹਰਮਨ ਨੂੰ ਵੀਰਪਾਲ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਸਨੇ ਕਿਹਾ, "ਵੀਰਪਾਲ, ਤੂੰ ਇੰਨੀ ਚੁੱਪ-ਚਾਪ ਕਿਉਂ ਰਹਿੰਦੀ ਹੈਂ? ਤੂੰ ਤਾਂ ਬਹੁਤ ਜ਼ਿਆਦਾ ਬੋਲਦੀ ਹੁੰਦੀ ਸੀ। ਤੈਨੂੰ ਯਾਦ ਐ ਨਾ, ਸਾਰਾ ਦਿਨ ਆਪਾਂ ਆਫ਼ਿਸ ਦੇ ਵਿੱਚ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਉੱਥੇ ਸਾਰੇ ਤੈਨੂੰ ਹੀ ਚੁੱਪ ਕਰਵਾਉਂਦੇ ਸੀ। ਕਦੇ ਤੇਰੇ ਨਾਲ ਲੜਾਈ ਹੁੰਦੀ ਸੀ ਤੇ ਕਦੇ ਅਨੀਤਾ ਮੈਡਮ ਨਾਲ।" ਅਸਲ ਦੇ ਵਿੱਚ ਹਰਮਨ ਤੇ ਵੀਰਪਾਲ ਇੱਕ ਹੀ ਜਗ੍ਹਾ ਤੇ ਹੀ ਕੰਮ ਕਰਦੇ ਸੀ। ਹਰਮਨ ਪਹਿਲੇ ਦਿਨ ਤੋਂ ਹੀ ਵੀਰਪਾਲ ਨੂੰ ਪਸੰਦ ਕਰਦਾ ਸੀ। ਜਦੋਂ ਉਹ ਪਹਿਲੇ ਦਿਨ ਡਿਊਟੀ ਤੇ ਆਈ ਸੀ, ਬੜੀ ਮਾਸੂਮ, ਭੋਲੀ ਅਤੇ ਸੋਹਣੀ ਲੱਗ ਰਹੀ ਸੀ, ਪਰ ਬੋਲਣ ਵਿੱਚ ਪੂਰੀ ਤੇਜ਼-ਤਰਾਰ ਸੀ। ਉਹਨਾਂ ਨੇ 2 ਸਾਲ ਇਕੱਠਿਆਂ ਨੇ ਨੌਕਰੀ ਕੀਤੀ। ਫਿਰ ਹਰਮਨ ਨੂੰ ਕੈਨੇਡਾ ਜਾਣ ਦਾ ਮੌਕਾ ਮਿਲਿਆ ਤਾਂ ਉਸਨੇ ਆਪਣੀ ਨੌਕਰੀ ਛੱਡ ਦਿੱਤੀ, ਪਰ ਉਹ ਵੀਰਪਾਲ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਫਿਰ ਉਸਨੇ ਆਪਣੇ ਮੰਮੀ-ਪਾਪਾ ਨੂੰ ਇਸ ਗੱਲ ਲਈ ਮਨਾ ਲਿਆ ਸੀ, ਜੋ ਕਿ ਕਾਫ਼ੀ ਮੁਸ਼ਕਿਲ ਸੀ। ਫਿਰ ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਉਹ ਬੱਸ 4 ਮਹੀਨੇ ਵਿਆਹ ਲਈ ਰੁਕਿਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦਾ ਘੁੰਮਣਾ-ਫਿਰਨਾ ਚੱਲਦਾ ਹੀ ਰਿਹਾ। ਪੂਰੇ 2 ਮਹੀਨੇ ਬੀਤ ਗਏ, ਪਤਾ ਹੀ ਨਾ ਲੱਗਿਆ। ਹਰਮਨ। "ਉਹ ਮੈਂ ਬੱਸ," ਵੀਰਪਾਲ ਨੇ ਇੰਨਾ ਹੀ ਕਿਹਾ ਕਿ ਫ਼ਤਿਹ ਨੇ ਰੋਣਾ ਸ਼ੁਰੂ ਕਰ ਦਿੱਤਾ ਤੇ ਵੀਰਪਾਲ ਉਸਨੂੰ ਚੁੱਪ ਕਰਵਾਉਣ ਤੇ ਸਵਾਉਣ ਵਿੱਚ ਲੱਗ ਗਈ। ਹਰਮਨ ਦੀ ਵੀ ਅੱਖ ਲੱਗ ਗਈ ਤੇ ਉਹ ਸੌਂ ਗਿਆ। ਉਸਨੂੰ ਪਤਾ ਹੀ ਨਾ ਲੱਗਿਆ ਕਿ ਸਵੇਰ ਕਦੋਂ ਹੋ ਗਈ ਤੇ ਫ਼ਤਿਹ ਦੇ ਰੋਣ ਦੀ ਆਵਾਜ਼ ਨਾਲ ਉਸਦੀ ਅੱਖ ਖੁੱਲ੍ਹ ਗਈ। ਫਿਰ ਹਰਮਨ ਨੇ ਵੀਰਪਾਲ ਨੂੰ ਕਿਹਾ, "ਦੇਖ ਯਾਰ, ਫ਼ਤਿਹ ਕਿਉਂ ਰੋ ਰਿਹਾ ਹੈ?" "ਵੀਰਪਾਲ ਕਿੱਥੇ ਆ?" ਇੰਨਾ ਕਹਿੰਦਾ ਹੋਇਆ ਉਹ ਫ਼ਤਿਹ ਨੂੰ ਲੈ ਕੇ ਕਮਰੇ ਵਿੱਚੋਂ ਬਾਹਰ ਆ ਗਿਆ ਤਾਂ ਫਿਰ ਵੀਰਪਾਲ ਨੂੰ ਰਸੋਈ ਵਿੱਚ ਵੇਖਿਆ। "ਦਾਲ ਘੱਟ ਹੈ, ਦਾਲ ਹੋਰ ਲੈ ਕੇ ਆ।" ਹਰਮਨ ਦੇ ਕੰਨਾਂ ਵਿੱਚ ਉਸਦੀ ਮਾਂ ਦੀ ਆਵਾਜ਼ ਪਈ। ਹਰਮਨ ਨੇ ਦੇਖਿਆ ਕਿ ਬਿਨਾਂ ਵੀਰਪਾਲ ਤੋਂ ਸਾਰੇ ਪਰਿਵਾਰ ਵਾਲੇ ਖਾਣੇ ਦੇ ਟੇਬਲ ਤੇ ਬੈਠੇ ਹੋਏ ਸੀ। ਜਦੋਂ ਉਹਨਾਂ ਕੋਲ ਆ ਕੇ ਦੇਖਿਆ, ਉਸਦੀ ਮਾਂ ਨੇ ਕਿਹਾ, "ਆਜਾ ਪੁੱਤ, ਖਾਣਾ ਤਿਆਰ ਹੈ।"
ਦੇਖ ਤੇਰੇ ਸਾਰੇ ਭੈਣ-ਭਰਾ ਇੱਥੇ ਹੀ ਬੈਠੇ ਨੇ। ਤਾਂ ਹਰਮਨ ਨੇ ਕਿਹਾ, ਮਾਂ, ਵੀਰਪਾਲ ਕਿੱਥੇ ਹੈ? ਤਾਂ ਉਸਦੀ ਭੈਣ ਕਹਿਣ ਲੱਗੀ, ਫਤਿਹ ਨੂੰ ਮੈਨੂੰ ਫੜਾ ਦਿਓ, ਤੁਸੀਂ ਮੂੰਹ ਹੱਥ ਧੋ ਲਵੋ, ਮੈਂ ਇਸਨੂੰ ਦੇਖ ਲੈਂਦੀ ਹਾਂ। ਅੱਜ ਫਿਰ ਵੀਰਪਾਲ ਰਸੋਈ ਵਿੱਚ ਇਕੱਲੀ ਖਾਣਾ ਬਣਾ ਰਹੀ ਸੀ। ਸਾਰਾ ਪਰਿਵਾਰ, ਜਿਸ ਵਿੱਚ ਘੱਟੋ-ਘੱਟ 25 ਜਾਣੇ ਹੋਣਗੇ, ਪਰ ਵੀਰਪਾਲ ਇਕੱਲੀ ਹੀ ਕੰਮ ਕਰਨ ਲੱਗੀ ਸੀ। ਮਾਂ ਤਾਂ ਕਹਿੰਦੀ ਸੀ ਕਿ ਵੀਰਪਾਲ ਕੋਈ ਕੰਮ ਨਹੀਂ ਕਰਦੀ, ਉਸਨੇ ਤਾਂ ਕੰਮ ਅੱਜ ਹੀ ਕੀਤਾ, ਇਹ ਕੀ ਹੈ? ਫਿਰ ਹਰਮਨ ਨੇ ਵੀਰਪਾਲ ਨੂੰ ਕਿਹਾ, ਆਪਣਾ ਦੋਨਾਂ ਦਾ ਖਾਣਾ ਬਾਹਰ ਲੈ ਕੇ ਆ। ਉਸਦੀ ਇਹ ਗੱਲ ਕਿਸੇ ਨੂੰ ਵੀ ਚੰਗੀ ਨਾ ਲੱਗੀ, ਪਰ ਕੁਝ ਅਜਿਹਾ ਵੀ ਸੀ ਜੋ ਉਸਨੂੰ ਚੰਗਾ ਨਹੀਂ ਲੱਗ ਰਿਹਾ ਸੀ। ਸਵੇਰ ਤੋਂ ਸ਼ਾਮ ਤੱਕ ਵੀਰਪਾਲ ਬਸ ਇੱਕ ਕੰਮ 'ਤੇ ਹੀ ਸੀ, ਉਹ ਹਰ ਇੱਕ ਦੀ ਖੁਆਇਸ਼ ਪੂਰੀ ਕਰਨ ਵਿੱਚ ਲੱਗੀ ਰਹਿੰਦੀ। ਹਰਮਨ ਹੁਣ ਸਾਰੀ ਗੱਲ ਸਮਝ ਚੁੱਕਿਆ ਸੀ ਕਿ ਵੀਰਪਾਲ ਚੁੱਪਚਾਪ ਕਿਉਂ ਰਹਿੰਦੀ ਹੈ। ਫਿਰ ਹਰਮਨ ਦੇ ਆਉਣ ਤੋਂ ਬਾਅਦ ਵੀਰਪਾਲ ਦੇ ਵਿੱਚ ਕੁਝ ਬਦਲਾਵ ਆਉਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਉਸਦੇ ਜਾਣ ਤੋਂ ਬਾਅਦ ਫਿਰ ਸਾਰੇ ਉਸ 'ਤੇ ਹਾਵੀ ਹੋ ਜਾਣਗੇ, ਇਸ ਲਈ ਉਹ ਸਹਿਮ ਚੁੱਕੀ ਸੀ। ਫਿਰ ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਹੁਣ ਤਾਂ ਉਹ ਕਦੇ-ਕਦੇ ਕੰਮ ਕਰਨਾ ਛੱਡ ਵੀ ਦਿੰਦੀ ਸੀ ਜਾਂ ਫਿਰ ਹਰਮਨ ਨੂੰ ਕਹਿ ਦਿੰਦੀ ਤੇ ਉਹ ਵੀ ਉਸਦੀ ਮਦਦ ਖੁਸ਼ੀ-ਖੁਸ਼ੀ ਕਰਦਾ। ਇੱਕ ਦਿਨ ਹਰਮਨ ਦੀ ਭੈਣ, ਜਿਸਦਾ ਨਾਮ ਖੁਸ਼ੀ ਸੀ, ਜੋ ਕਿ ਵਿਆਹੀ ਹੋਈ ਸੀ ਪਰ ਹਰ ਰੋਜ਼ ਹੀ ਘਰ ਆ ਜਾਇਆ ਕਰਦੀ ਸੀ, ਉਹ ਆਈ ਤਾਂ ਉਸਦੀ ਮਾਂ ਨੇ ਵੀਰਪਾਲ ਨੂੰ ਆਵਾਜ਼ ਮਾਰੀ ਕਿ ਖੁਸ਼ੀ ਆਈ ਹੈ, ਉਸਦੇ ਲਈ ਚਾਹ ਪਾਣੀ ਲੈ ਕੇ ਆ। ਵੀਰਪਾਲ ਦਾ ਸਿਰ ਦਰਦ ਕਰ ਰਿਹਾ ਸੀ ਤੇ ਆਰਾਮ ਕਰਨ ਦੇ ਬਾਵਜੂਦ ਵੀ ਉਹ ਹਰਮਨ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਰਸੋਈ ਦੇ ਵਿੱਚ ਚਲੀ ਗਈ ਤੇ ਚਾਹ ਬਣਾਉਣ ਲੱਗੀ। ਫਿਰ ਵੀਰਪਾਲ ਨੇ ਚਾਹ ਬਣਾਉਣ ਤੋਂ ਬਾਅਦ ਹਰਮਨ ਨੂੰ ਆਵਾਜ਼ ਮਾਰ ਦਿੱਤੀ। ਤੁਸੀਂ ਚਾਹ ਫੜਾਉਣ ਵਿੱਚ ਮੇਰੀ ਮਦਦ ਕਰਵਾ ਦਿਓ। ਹਰਮਨ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਸੀ। ਉਸਨੇ ਕਿਹਾ, ਹਾਂ, ਹੁਣੇ ਆਇਆ, ਤੇ ਉਹ ਵੀਰਪਾਲ ਦੀ ਮਦਦ ਕਰਨ ਲੱਗਿਆ। ਪਰ ਇਹ ਗੱਲ ਕਿਸੇ ਨੂੰ ਚੰਗੀ ਨਾ ਲੱਗੀ। ਜਦੋਂ ਸਾਰਿਆਂ ਨੇ ਚਾਹ ਨਾਸ਼ਤਾ ਕਰ ਲਿਆ ਤਾਂ ਵੀਰਪਾਲ ਫਤਿਹ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਹਰਮਨ ਫਿਰ ਤੋਂ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਹੋ ਗਿਆ। ਖੁਸ਼ੀ ਹਰਮਨ ਨੂੰ ਕਹਿਣ ਲੱਗੀ ਕਿ ਤੂੰ ਜਾਣਦਾ ਹੈ ਕਿ ਅਸੀਂ ਸਾਰੇ ਤੈਨੂੰ ਬਹੁਤ ਪਿਆਰ ਕਰਦੇ ਹਾਂ ਤੇ ਮੈਂ ਵੀ ਕਰਦੀ ਹਾਂ ਤੇ ਮੈਂ ਇਹ ਚਾਹੁੰਦੀ ਹਾਂ ਕਿ ਤੂੰ ਹਮੇਸ਼ਾ ਖੁਸ਼ ਰਵੇਂ, ਪਰ ਮੇਰੀਆਂ ਕੁਝ ਗੱਲਾਂ 'ਤੇ ਅਮਲ ਕਰੀਂ, ਫਿਰ ਤੂੰ ਸੁਖੀ ਰਹੇਂਗਾ, ਬਾਕੀ ਤੇਰੀ ਮਰਜ਼ੀ। ਮੈਂ ਕੋਈ ਤੇਰੇ ਨਾਲ ਜ਼ਬਰਦਸਤੀ ਤਾਂ ਨਹੀਂ ਕਰ ਸਕਦੀ। ਹਰਮਨ ਨੇ ਕਿਹਾ, ਹਾਂਜੀ ਭੈਣ, ਬੋਲੋ। ਤੁਹਾਨੂੰ ਪਤਾ ਹੈ ਕਿ ਅਸੀਂ ਸਾਰੇ ਭੈਣ-ਭਰਾ ਤੇ ਮੰਮੀ ਤੁਹਾਡੀ ਗੱਲ ਨੂੰ ਅਹਿਮੀਅਤ ਦਿੰਦੇ ਹਾਂ। ਹਰਮਨ, ਤੂੰ ਆਪਣੀ ਪਤਨੀ ਦੀ ਮਦਦ ਜ਼ਰੂਰ ਕਰਿਆ ਕਰ। ਪਰ ਉਸ ਹੱਦ ਤੱਕ ਜਦੋਂ ਤੱਕ ਤੈਨੂੰ ਕੋਈ ਨਾ ਦੇਖੇ। ਚੰਗਾ ਨਹੀਂ ਲੱਗਦਾ ਜਦੋਂ ਤੂੰ ਜੂਠੇ ਭਾਂਡੇ ਚੁੱਕਦਾ ਹੈ ਤੇ ਔਰਤਾਂ ਵਾਲੇ ਕੰਮ ਕਰਦਾ। ਜੋ ਆਦਤ ਤੂੰ ਉਸਨੂੰ ਅੱਜ ਪਾ ਰਿਹਾ, ਉਹ ਉਸ 'ਤੇ ਹੀ ਪੱਕੀ ਹੋ ਜਾਵੇਗੀ। ਜੋ ਉਸਦਾ ਕੰਮ ਹੈ ਤੂੰ ਉਸਨੂੰ ਕਰਨ ਦਿਆ ਕਰ। ਉਹ ਹੌਲੀ-ਹੌਲੀ ਆਪਣਾ ਕੰਮ ਕਰ ਸਕਦੀ ਹੈ, ਪਰ ਜੇ ਉਸਦੀ ਆਦਤ ਬਣ ਗਈ ਤਾਂ ਤੈਨੂੰ ਹਮੇਸ਼ਾ ਉਸਦੀ ਮਦਦ ਕਰਨੀ ਪਿਆ ਕਰੇਗੀ। ਹਰਮਨ ਨੂੰ ਆਪਣੀ ਭੈਣ ਖੁਸ਼ੀ ਦੀ ਗੱਲ ਕੁਝ ਹੱਦ ਤੱਕ ਸਹੀ ਲੱਗੀ।
ਸਮਾਂ ਲੰਘਦਾ ਗਿਆ। ਵੀਰਪਾਲ ਹਰ ਵਕਤ ਕੰਮ ਵਿੱਚ ਲੱਗੀ ਰਹਿੰਦੀ। ਕਦੇ ਹਰਮਨ ਦਾ ਦਿਲ ਕਰਦਾ ਤਾਂ ਉਹ ਫਤਿਹ ਲਈ ਦੁੱਧ ਦੁੱਧ ਬਣਾ ਦਿੰਦਾ, ਪਰ ਉਸ ਤੋਂ ਜ਼ਿਆਦਾ ਉਹ ਕੁਝ ਵੀ ਨਾ ਕਰਦਾ। ਉਸਦੀ ਮਾਂ ਨਹੀਂ ਚਾਹੁੰਦੀ ਸੀ ਕਿ ਉਹ ਦੁਬਾਰਾ ਤੋਂ ਕੈਨੇਡਾ ਜਾਵੇ, ਇਸ ਲਈ ਉਹ ਇੱਥੇ ਹੀ ਰਹਿਣ ਲੱਗ ਗਿਆ। ਫਿਰ ਉਹ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਕਰਨ ਲੱਗ ਪਿਆ ਤੇ ਬਾਅਦ ਦੇ ਵਿੱਚ ਉਸਨੇ ਕੰਮ ਨੂੰ ਘਰ ਵਿੱਚ ਹੀ ਕਰਨਾ ਸ਼ੁਰੂ ਕਰ ਲਿਆ ਤੇ ਉਹ ਆਨਲਾਈਨ ਬਿਜ਼ਨਸ ਕਰਨ ਲੱਗਿਆ ਤੇ ਚੰਗੇ ਪੈਸੇ ਕਮਾਉਣ ਲੱਗਿਆ। ਸਭ ਕੁਝ ਵਧੀਆ ਚੱਲ ਰਿਹਾ ਸੀ। ਉਸਨੇ ਕਦੇ ਵੀ ਗੌਰ ਨਾ ਕੀਤੀ ਕਿ ਵੀਰਪਾਲ ਕੀ ਕਰਦੀ ਰਹਿੰਦੀ ਹੈ। ਹੁਣ ਉਸਦੇ ਦੋ ਬੱਚੇ ਸਨ, ਇਸ ਲਈ ਹੁਣ ਉਸਦਾ ਗੁਜ਼ਾਰਾ ਥੋੜ੍ਹਾ ਮੁਸ਼ਕਿਲ ਹੋ ਗਿਆ। ਉਸਦੇ ਬੱਚੇ ਹੁਣ ਸਕੂਲ ਜਾਣ ਲੱਗੇ। ਉਸਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਫਤਿਹ ਸਕੂਲ ਜਾਣ ਲੱਗਿਆ ਤੇ ਉਸਦੀ ਕੁੜੀ ਅਜੇ ਛੋਟੀ ਸੀ। ਫਿਰ ਉਹਨਾਂ ਦੋਨਾਂ ਪਤੀ-ਪਤਨੀ ਨੇ ਇੱਕ ਫੈਸਲਾ ਕੀਤਾ ਕਿ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਲਈ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਆ ਤੇ ਉੱਥੇ ਵੀਰਪਾਲ ਵੀ ਨੌਕਰੀ ਕਰ ਲਵੇਗੀ ਤੇ ਉਹ ਘਰ ਬੈਠਾ ਹੀ ਆਪਣਾ ਆਨਲਾਈਨ ਬਿਜ਼ਨਸ ਕਰਦਾ ਰਹੇਗਾ। ਉਸਨੇ ਆਪਣੀ ਭੈਣ ਖੁਸ਼ੀ ਨਾਲ ਵੀ ਸਲਾਹ ਕੀਤੀ ਤਾਂ ਉਸਨੇ ਹਾਮੀ ਭਰ ਦਿੱਤੀ ਤੇ ਕਿਹਾ, ਠੀਕ ਹੈ, ਕਿਤੇ ਮੰਮੀ ਨੂੰ ਨਾ ਭੁੱਲ ਜਾਇਓ। ਫਿਰ ਹਰਮਨ ਨੇ ਕਿਹਾ ਕਿ ਮੈਂ ਤਾਂ ਮੰਮੀ ਨੂੰ ਨਾਲ ਲੈ ਕੇ ਜਾਣ ਲਈ ਤਿਆਰ ਹਾਂ, ਪਰ ਮੰਮੀ ਇੱਥੇ ਸਾਰਿਆਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਹਰਮਨ ਦੀ ਮੰਮੀ ਉਸਦੇ ਵੱਡੇ ਭਰਾ ਜਗਦੇਵ ਨਾਲ ਰਹਿਣ ਲੱਗੀ। ਹਰਮਨ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੰਮ ਵਿੱਚ ਹੀ ਲੱਗਿਆ ਰਹਿੰਦਾ ਤੇ ਵੀਰਪਾਲ ਵੀ ਆਪਣੀ ਨੌਕਰੀ ਵਿੱਚ ਬਿਜ਼ੀ ਰਹਿੰਦੀ ਤੇ ਬੱਚੇ ਪੜ੍ਹਾਈ ਵਿੱਚ। ਇੱਕ ਦਿਨ ਵੀਰਪਾਲ ਜਦੋਂ ਡਿਊਟੀ ਤੋਂ ਆਈ ਤਾਂ ਸ਼ਾਇਦ ਉਹ ਜ਼ਿਆਦਾ ਹੀ ਥੱਕ ਗਈ ਸੀ, ਇਸ ਲਈ ਉਹ ਆਉਣ ਸਾਰ ਆਪਣੇ ਕਮਰੇ ਵਿੱਚ ਗਈ ਤੇ ਬੈੱਡ 'ਤੇ ਬੈਠਣ ਸਾਰ ਸੌਂ ਗਈ। ਹੁਣ ਜਦੋਂ ਵੀ ਵੀਰਪਾਲ ਨੌਕਰੀ ਤੋਂ ਆਉਂਦੀ ਤਾਂ ਉਹ ਥੱਕੀ-ਥੱਕੀ ਜਿਹੀ ਲੱਗਦੀ ਤੇ ਪਹਿਲਾਂ ਵਾਂਗ ਚੁਸਤ ਚਲਾਕ ਨਹੀਂ ਲੱਗਦੀ ਸੀ। ਇਸ ਲਈ ਹਰਮਨ ਦੁਪਹਿਰ ਦੇ ਖਾਣੇ ਦੇ ਨਾਲ-ਨਾਲ ਰਾਤ ਦਾ ਖਾਣਾ ਵੀ ਬਾਹਰ ਤੋਂ ਮੰਗਵਾਉਣ ਲੱਗਿਆ। ਵੀਰਪਾਲ ਦੀ ਸਿਹਤ ਹੁਣ ਕੁਝ ਠੀਕ ਨਹੀਂ ਸੀ, ਇਸ ਲਈ ਉਹ ਹੁਣ ਰੋਜ਼ ਹੀ ਆਪਣੇ ਪਤੀ ਨੂੰ ਕਹਿੰਦੀ ਕਿ ਮੈਨੂੰ ਇੱਕ ਵਾਰ ਹਸਪਤਾਲ ਲੈ ਜਾਓ। ਹਰਮਨ ਕੋਲ ਬਿਲਕੁਲ ਵੀ ਟਾਈਮ ਨਹੀਂ ਸੀ। ਇਸੇ ਤਰ੍ਹਾਂ ਕਈ ਸਾਲ ਲੰਘ ਗਏ। ਉਹ ਕੰਮਾਂ ਵਿੱਚ ਉਲਝ ਜਾਣ ਕਾਰਨ ਵੀਰਪਾਲ ਨੂੰ ਡਾਕਟਰ ਦੇ ਨਾ ਲੈ ਕੇ ਜਾ ਸਕਿਆ। ਉਸਨੂੰ ਆਪਣੇ ਕੰਮਾਂ ਤੋਂ ਵਿਹਲ ਹੀ ਨਾ ਮਿਲੀ ਤੇ ਵੀਰਪਾਲ ਦੀ ਬਿਮਾਰੀ ਠੀਕ ਨਾ ਹੋ ਸਕੀ। ਫਿਰ ਇੱਕ ਦਿਨ ਜਦੋਂ ਹਰਮਨ ਦਾ ਜ਼ਿਆਦਾ ਸਿਰ ਦਰਦ ਹੋਇਆ ਤਾਂ ਵੀਰਪਾਲ ਉਸ ਕੋਲ ਨਹੀਂ ਸੀ, ਪਰ ਉਸਦੇ ਪਰਿਵਾਰ ਵਾਲੇ ਤਾਂ ਉਸਦੇ ਕੋਲ ਹੀ ਸਨ, ਉਹਨਾਂ ਨੇ ਧਿਆਨ ਕਿਉਂ ਨਹੀਂ ਰੱਖਿਆ? ਅੱਜ ਉਸਨੂੰ ਇਹ ਅਹਿਸਾਸ ਹੋਇਆ ਕਿ ਮੈਂ ਵੀਰਪਾਲ ਨਾਲ ਗਲਤ ਕਰ ਰਿਹਾ ਹਾਂ। ਬਸ ਇਹ ਅਹਿਸਾਸ ਕੁਝ ਦਿਨਾਂ ਦਾ ਹੀ ਸੀ। ਫਿਰ ਉਹੀ ਜ਼ਿੰਦਗੀ ਤੇ ਖੁਆਇਸ਼ ਕਿ ਵੀਰਪਾਲ ਖਾਣਾ ਬਣਾਵੇ, ਬੱਚਿਆਂ ਨੂੰ ਸਾਂਭੇ। ਜਦੋਂ ਵੀਰਪਾਲ ਨੂੰ ਆਪਣੇ ਪਤੀ ਹਰਮਨ ਦੀ ਜ਼ਰੂਰਤ ਹੁੰਦੀ ਤਾਂ ਉਹ ਆਪਣੀ ਥਕਾਵਟ ਨੂੰ ਅੱਗੇ ਲੈ ਕੇ ਆਉਂਦਾ ਤੇ ਭੈਣ ਦੀ ਕਹੀ ਗੱਲ ਕਿ ਪਤਨੀ ਦੀ ਜ਼ਿਆਦਾ ਮਦਦ ਨਾ ਕਰਿਆ ਕਰ, ਨਹੀਂ ਤਾਂ ਉਸਦੀ ਆਦਤ ਬਣ ਜਾਵੇਗੀ, ਇਹ ਗੱਲ ਉਸਨੇ ਆਪਣੇ ਦਿਮਾਗ ਵਿੱਚ ਘਰ ਕਰ ਲਈ। ਹੁਣ ਵੀਰਪਾਲ ਤੇ ਹਰਮਨ ਵਿੱਚ ਝਗੜਾ ਵੀ ਹੋਣ ਲੱਗ ਪਿਆ ਸੀ। ਕਦੇ ਖਾਣਾ ਟਾਈਮ 'ਤੇ ਨਾ ਬਣਾਉਣਾ ਤੇ ਕਦੇ ਉਹਨਾਂ ਨੇ ਤੇਰੇ ਪਰਿਵਾਰ ਵਾਲੇ, ਮੇਰੇ ਪਰਿਵਾਰ ਵਾਲੇ ਕਹਿ ਕੇ ਇੱਕ ਦੂਜੇ ਨੂੰ ਤਾਅਨੇ ਮਿਹਣੇ ਦੇਣੇ। ਬਸ ਇਸੇ ਤੂੰ ਤੂੰ ਮੈਂ ਮੈਂ ਵਿੱਚ ਉਹਨਾਂ ਦਾ ਸਮਾਂ ਲੰਘਦਾ ਗਿਆ।
ਕਦੇ ਉਹ ਲੜਦੇ ਰਹਿੰਦੇ ਤੇ ਕਦੇ ਮੰਨ ਜਾਂਦੇ। ਹੁਣ ਵੀਰਪਾਲ ਬਹੁਤ ਬਿਮਾਰ ਰਹਿਣ ਲੱਗ ਗਈ। ਅੱਜ ਹਰਮਨ ਬਹੁਤ ਉਦਾਸ ਸੀ ਤੇ ਉਹ ਬਹੁਤ ਹੀ ਇਕੱਲਾਪਣ ਮਹਿਸੂਸ ਕਰ ਰਿਹਾ ਸੀ। ਹੁਣ ਉਹ ਤੇ ਉਸਦੇ ਬੱਚੇ ਹੀ ਸਨ ਕਿਉਂਕਿ ਹਰਮਨ ਦੇ ਪਰਿਵਾਰ ਵਾਲੇ ਵੀਰਪਾਲ ਦੇ ਹਾਲ ਚਾਲ ਪੁੱਛ ਕੇ ਵਾਪਸ ਚਲੇ ਗਏ ਸੀ। ਬਿਨਾਂ ਵੀਰਪਾਲ ਦੀ ਮਾਂ ਦੇ ਹੋਰ ਕੋਈ ਨਹੀਂ ਸੀ ਜੋ ਇਸ ਵਕਤ ਉਸ ਲਈ ਪਰੇਸ਼ਾਨ ਹੋਵੇ ਕਿਉਂਕਿ ਵੀਰਪਾਲ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਸੀ। ਡਾਕਟਰ ਨੇ ਉਸਨੂੰ ਸਿਰਫ ਆਰਾਮ ਕਰਨ ਨੂੰ ਹੀ ਕਿਹਾ ਸੀ। ਅੱਜ ਹਰਮਨ ਨੂੰ ਆਪਣੇ ਉਹ ਦਿਨ ਯਾਦ ਆ ਰਹੇ ਸੀ ਜਦੋਂ ਉਹ ਬਹੁਤ ਜ਼ਿਆਦਾ ਲੜਾਈ ਝਗੜਾ ਕਰਦੇ ਸੀ। ਫਿਰ ਉਹ ਸੋਚਦਾ ਕਿ ਮੈਂ ਕਿਉਂ ਲੜਦਾ ਰਿਹਾ ਵੀਰਪਾਲ ਨਾਲ ਤੇ ਕਿਉਂ ਸਮਾਂ ਬਰਬਾਦ ਕੀਤਾ। ਉਸ ਟਾਈਮ ਮੇਰੀ ਭੈਣ ਨੇ ਮੈਨੂੰ ਇਹ ਕਿਉਂ ਨਹੀਂ ਕਿਹਾ ਕਿ ਤੂੰ ਆਪਣੀ ਪਤਨੀ ਦੀ ਮਦਦ ਕਰਿਆ ਕਰ। ਕਿਉਂ ਮੈਂ ਵੀਰਪਾਲ ਨੂੰ ਹਰ ਵਕਤ ਹਰ ਸਮੇਂ ਗਲਤ ਸਮਝਦਾ ਰਿਹਾ ਤੇ ਆਪਣੇ ਪਰਿਵਾਰ ਵਾਲਿਆਂ ਦੀ ਗੱਲ ਮੰਨਦਾ ਰਿਹਾ। ਮੈਂ ਕਿਉਂ ਵੀਰਪਾਲ ਨੂੰ ਸਮਝ ਨਹੀਂ ਸਕਿਆ। ਮੇਰੇ ਪਰਿਵਾਰ ਵਾਲਿਆਂ ਨੇ ਵੀਰਪਾਲ ਨੂੰ ਬਿਲਕੁਲ ਬਦਲ ਦਿੱਤਾ ਸੀ, ਜੋ ਇੰਨਾ ਖੁਸ਼ ਰਹਿੰਦੀ ਸੀ। ਮੈਂ ਉਸਦੀਆਂ ਖੁਸ਼ੀਆਂ ਆਪਣੇ ਤਾਨੇ ਮਿਹਣਿਆਂ ਦੇ ਨਾਲ ਖਤਮ ਕਰ ਦਿੱਤੀਆਂ। ਹਰਮਨ ਸੋਚਦਾ ਹੈ ਕਿ ਮੈਂ ਉਸਦਾ ਧਿਆਨ ਵਧੀਆ ਰੱਖ ਰਿਹਾ ਸੀ, ਬਸ ਸਿਰਫ ਤੇ ਸਿਰਫ ਪੈਸਿਆਂ ਲਈ। ਹਰਮਨ ਕਹਿ ਰਿਹਾ ਸੀ, ਵੀਰਪਾਲ ਤੂੰ ਠੀਕ ਹੋ ਕੇ ਘਰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੂੰ ਹੀ ਮੇਰੀ ਜ਼ਿੰਦਗੀ ਦੀ ਸੱਚੀ ਹਮਸਫ਼ਰ ਹੈ। ਇਸ ਜ਼ਿੰਦਗੀ ਦੇ ਸਫ਼ਰ ਵਿੱਚ ਮੈਨੂੰ ਤੇਰੀ ਬਹੁਤ ਜ਼ਰੂਰਤ ਹੈ। ਮੈਨੂੰ ਅੱਜ ਸਮਝ ਆਇਆ ਕਿ ਹੁਣ ਤਾਂ ਤੂੰ ਖਾਣਾ ਵੀ ਨਹੀਂ ਬਣਾਉਂਦੀ ਸੀ ਤੇ ਫਿਰ ਵੀ ਤੂੰ ਕਿਉਂ ਥੱਕ ਜਾਂਦੀ ਸੀ, ਕਿਉਂਕਿ ਸਿਰਫ ਖਾਣਾ ਹੀ ਬਣਾਉਣਾ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ। ਅੱਜ ਕੱਲ੍ਹ ਮੈਂ ਵੀ ਖਾਣਾ ਬਾਹਰੋਂ ਮੰਗਵਾਉਂਦਾ ਹਾਂ, ਪਰ ਫਿਰ ਵੀ ਮੈਂ ਕਿੰਨਾ ਜ਼ਿਆਦਾ ਥੱਕ ਜਾਂਦਾ ਹਾਂ ਤੇ ਸਾਰੇ ਦਿਨ ਵਿੱਚ 2 ਮਿੰਟ ਦਾ ਆਰਾਮ ਨਹੀਂ ਕਰ ਸਕਦਾ। ਵੀਰਪਾਲ ਤੂੰ ਉਦੋਂ ਬਿਲਕੁਲ ਠੀਕ ਕਹਿੰਦੀ ਹੁੰਦੀ ਸੀ, ਹਰਮਨ ਦੁਨੀਆ ਦੀ ਨਜ਼ਰ ਵਿੱਚ ਸਿਰਫ ਮਰਦ ਹੀ ਕਿਉਂ ਥੱਕਦੇ ਨੇ, ਔਰਤ ਕਿਉਂ ਨਹੀਂ ਥੱਕ ਸਕਦੀਆਂ? ਉਸਨੂੰ ਕਿਉਂ ਇਜਾਜ਼ਤ ਨਹੀਂ ਹੁੰਦੀ ਕਿ ਉਹ ਆਪਣੀ ਥਕਾਵਟ ਦੱਸ ਸਕੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ ਔਰਤ ਘਰ ਕੰਮ ਕਰ ਰਹੀ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਥੱਕਦੀ ਨਹੀਂ ਅਤੇ ਉਸਨੂੰ ਆਰਾਮ ਦੀ ਜ਼ਰੂਰਤ ਨਹੀਂ ਹੁੰਦੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰਨਾ ਜੀ। ਧੰਨਵਾਦ ਜੀ।